ਵੀ ਉਹੀ ਦੱਸੀ, ਮੈਂ ਕਿਹਾ ਸਰ ਤੁਸੀਂ ਭਾਵੇਂ ਮੈਂ ਤੁਹਾਨੂੰ ਕੈਮਰਾ ਚੈੱਕ ਕਰਾ ਦਿੰਦਾ ਜਿਹੜੀ ਮੇਰੀ ਗਲਤੀ ਆ।
ਠੀਕ ਹੈ ਜੀ।
ਕਹਿੰਦਾ ਤੁਹਾਨੂੰ ਕਹਿ
ਗਲਤੀ ਤੁਹਾਡੀ ਇਹੀ ਹੋਏ ਨਾ ਜੀ, ਤੁਸੀਂ ਮੈਨੂੰ ਮੰਨ ਲਓ ਨਾ ਤਾਂ ਵੀ ਆਪਣਾ ਕੋਈ ਉਹ ਚੈੱਕ ਵੀ ਯਾਨੀ ਕਿ ਕੋਈ ਟੈਗ ਨਹੀਂ ਲਾਉਂਦੇ, ਕੋਈ ਕੁਛ ਨਹੀਂ, ਫਿਰ ਤਾਂ ਕਿਸੇ ਨੂੰ ਕੁਛ ਵੀ ਭੇਜ ਸਕਦੇ ਆ। ਹੁਣ ਵੀ ਮੁੰਡਾ ਤੁਹਾਡਾ ਖਾਣਾ ਲੈ ਕੇ ਆਇਆ ਸੀਗਾ, ਮੈਂ ਕਿਹਾ ਮੈਨੂੰ ਕੀ ਪਤਾ ਇਹਦੇ 'ਚ ਉਹਨਾਂ ਨੇ ਕੀ ਭੇਜਤਾ ਹੋਊਗਾ, ਨਾ ਤੈਨੂੰ ਪਤਾ ਨਾ ਮੈਨੂੰ ਪਤਾ, ਮੈਂ ਕਿਉਂ ਰੱਖਾਂ? ਸਹੀ ਗੱਲ ਦਾ ਸਰ।
ਮੈਂ ਕਿਹਾ ਸਰ ਮੈਂ ਉਵੇਂ ਹੀ ਹੁਣ ਪੈਕ ਕਰਕੇ ਭੇਜਿਆ ਜੋ ਤੁਹਾਡਾ ਆਰਡਰ ਸੀ। ਮੈਂ ਤਾਂ ਹਾਲੇ ਵੀ ਦੂਜਾ ਮੁੰਡਾ ਵੀ ਇੱਥੇ ਹੀ ਬੈਠਾ।
ਨਹੀਂ, ਮੈਨੂੰ ਹੁਣ ਕੀ ਪਤਾ ਉਹਦੇ 'ਚ ਕੀ ਭੇਜਿਆ, ਮੈਂ ਖੋਲ ਕੇ ਮੁੜ ਕੇ ਅਸੀਂ ਕਦੇ ਸਰ ਅਸੀਂ ਕਦੇ ਨੋਨ ਵੈਜ ਨੂੰ ਹੱਥ ਨਹੀਂ ਲਾਏ। ਸਾਡੀ ਦੁਕਾਨ ਤੇ ਨੋਨ ਵੈਜ ਵਿੱਚ ਮਟਰ ਪਨੀਰ ਪਤਾ ਨਹੀਂ ਕੀ, ਉਹ ਤੁਸੀਂ ਹੋਰ ਕੁਛ ਭੇਜਿਆ ਸੀ, ਸਾਰਾ ਕੁਝ ਨੋਨ ਦਾਲ ਮਟਰ ਪਨੀਰ ਉਹ ਤੇ ਕਰਕੇ ਇਹ ਕਿਸੇ ਹੋਰ ਦਾ ਸੀ। ਜੋ ਤੁਸੀਂ ਟੈਗ ਹੀ ਨਹੀਂ ਲਾਉਂਦੇ, ਗਲਤੀ ਤੁਹਾਡੀ ਹੈ ਨਾ ਇਸ ਸਮੇਂ। ਤੁਸੀਂ ਆਪਦੀ ਮੰਨਦੇ, ਤੁਸੀਂ ਕਹਿੰਦੇ ਗਲਤੀ ਮੁੰਡਿਆਂ ਦੀ ਹੈ।
ਸਰ ਮੈਂ ਤੁਹਾਨੂੰ ਕਹਿ ਤਾਂ ਰਿਹਾ, ਚਲੋ ਗਲਤੀ ਮੇਰੇ ਤੋਂ ਹੋ ਗਈ, ਮੇਰੀ ਦੁਕਾਨ ਤੋਂ ਗਿਆ, ਮੈਂ ਉਹੀ ਸਰ ਨੂੰ ਵੀ ਰਿਕੁਐਸਟ ਕੀਤੀ ਹੈ ਜੀ।
ਸਰ ਮੈਂ ਹੁਣ ਪ੍ਰੈਸ ਬੁਲਾਈ ਹੋਈ ਹੈ, ਉਹ ਆਉਂਦੀ ਕਰਕੇ ਫਿਰ ਮੈਨੂੰ ਨਹੀਂ ਕੁਛ ਕਹਿ ਸਕਦਾ, ਪਲੀਜ਼ thank you. ਨਹੀਂ ਨਹੀਂ ਸਰ, ਖਾਣਾ ਤਾਂ ਖਾਣਾ ਹੀ ਤੁਹਾਡੇ ਕੋਲ ਸਰ, ਮੈਂ ਕਿਉਂ ਮੈਨੂੰ ਤੁਸੀਂ ਕੁਛ ਮਿਲਾ ਕੇ ਦਿਓ, ਮੈਂ ਕਿਉਂ ਖਾਵਾਂ ਇਹ?
ਮੈਂ ਤਾਂ ਗੱਲ ਤਾਂ ਲੋ ਮੈਂ ਗੱਲ ਤਾਂ
ਮੈਂ ਪ੍ਰੈਸ ਬੁਲਾਈ ਬੈਠਾ ਇੱਥੇ ਹੀ ਕਰਕੇ ਮੁੜ ਕੇ ਮੈਂ ਕਿਵੇਂ ਕਰ ਦੂੰਗਾ ਸਰ? ਮੈਂ ਵਿਸ਼ਵਾਸ ਕਰ ਹੀ ਨਹੀਂ ਸਕਦਾ ਇਸ ਚੀਜ਼ ਤੇ।
ਮੈਂ ਤੁਹਾਨੂੰ ਜਿੱਥੋਂ ਕਹੋਗੇ ਉੱਥੋਂ ਲਿਆ ਦਿੰਦਾ ਜੀ, ਬਸ ਤੁਸੀਂ ਦੱਸੋ ਜੀ।
ਨਹੀਂ ਨਹੀਂ ਸਰ, ਨਹੀਂ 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 ਸਰ, ਨਹੀਂ, thank you, thank you, thank you, ਧੰਨਵਾਦ ਜੀ।
ਤੁਹਾਨੂੰ ਕਿਤੇ ਹੋਰ ਰੈਸਟੋਰੈਂਟ ਤੋਂ ਲਿਆ ਦਿੰਦਾ ਬਸ ਜਿੱਥੋਂ।
ਨਹੀਂ ਜੀ ਸਰ, ਪਲੀਜ਼। ਮੈਂ ਸਰ ਹੁਣ ਹੋ ਚੁੱਕਿਆ ਹੈ, ਮੈਂ ਪ੍ਰੈਸ ਨੂੰ ਸਾਰਾ ਕੁਝ ਦੇ ਚੁੱਕਿਆ ਸਰ, ਮੈਂ ਪ੍ਰੈਸ ਨੂੰ ਦੇ ਚੁੱਕਿਆ, ਸਾਰਾ ਕੁਝ ਕਰ ਚੁੱਕਿਆ ਹੁਣ, ਸੋਰੀ ਸਰ।
ਨਹੀਂ ਪਤਾ ਕੀ ਹੈ ਜੀ, ਮੈਂ ਤੁਹਾਡੇ ਕੋਲ ਆ ਕੇ ਗਲਤੀ ਮੰਨ ਲੈਂਦਾ, ਤੁਸੀਂ ਦੱਸ ਦਿਓ ਕਿੱਥੇ ਆ, ਮਿਹਨਤੀ ਆ ਸਾਡੀ ਜੀ।
ਅਸੀਂ ਸ਼ੰਕਰ ਭੋਜਨ ਭੰਡਾਰ ਤੋਂ ਆਰਡਰ ਕੀਤਾ ਸੀ ਸਵੀਗੀ ਵਾਲਿਆਂ ਤੋਂ, ਅਤੇ ਅਸੀਂ ਜਿਵੇਂ ਰਾਇਤਾ, ਦਾਲ, ਮਟਰ, ਆਲੂ ਮਟਰ ਦੀ ਸਬਜ਼ੀ ਦਾ ਆਰਡਰ ਕੀਤਾ ਸੀ ਅਤੇ ਉਹਨਾਂ ਨੇ ਸਾਨੂੰ ਨੋਨ ਵੈਜ ਭੇਜਤਾ। ਨਹੀਂ ਨਹੀਂ, ਅਸੀਂ ਤਾਂ ਨਾਮਦਾਨ ਲਿਆ ਹੋਇਆ, ਅਸੀਂ ਹੱਥ ਵੀ ਨਹੀਂ ਲਗਾਉਂਦੇ ਗੇ। ਈਵਨ ਅਸੀਂ ਕੇਕ ਪੇਸਟਰੀ ਵੀ ਐਗਲੈਸ ਖਾਂਦੇ ਹਾਂ। ਦਾਲ ਸੀ ਨਾਲ ਨੋਨ ਵੈਜ ਦੇ, ਰੋਟੀ ਸੀ ਅਤੇ ਇੱਕ ਨਾਲ ਹੋਰ ਪਤਾ ਨਹੀਂ ਕੀ ਚੀਜ਼ ਸੀ, ਅਸੀਂ ਉਹਨੂੰ ਓਪਨ ਹੀ ਨਹੀਂ ਕੀਤਾ। ਉਹਨਾਂ ਨੂੰ ਅਸੀਂ ਬੜੇ ਪਿਆਰ ਨਾਲ ਪਹਿਲਾਂ ਕਿਹਾ, ਲੇਕਿਨ ਉਹਨਾਂ ਨੇ ਆਦੀ ਗੱਲ ਨਹੀਂ ਮੰਨੀ। ਉਹ ਕਹਿੰਦੇ ਸਾਡੀ ਕੋਈ ਗਲਤੀ ਨਹੀਂ, ਮੁੰਡਿਆਂ ਦੀ ਗਲਤੀ ਆ, ਮੁੰਡੇ ਆਪੇ ਹੀ ਆ ਚੱਕ ਕੇ ਲੈ ਜਾਂਦੇ ਆ, ਅਸੀਂ ਨਹੀਂ ਉਹਨਾਂ ਨੂੰ ਫੜਾਉਂਦੇ ਗੇ। ਜੋ ਵੀ ਪੈਕਿੰਗ ਹੁੰਦੀ ਹੈ ਉਹ ਅਸੀਂ ਕਰਕੇ ਰੱਖ ਦਿੰਦੇ ਅਤੇ ਉਹ ਲੈ ਜਾਂਦੇ ਆ। ਅਸੀਂ ਇਹ ਕਹਿੰਦੇ ਹਾਂ ਵੀ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ। ਅਸੀਂ ਉਹਨਾਂ ਨੂੰ ਪਹਿਲਾਂ ਬੜੇ ਪਿਆਰ ਨਾਲ ਕਿਹਾ ਸੀ, ਲੇਕਿਨ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਗੀ। ਉਹ ਕਹਿੰਦੇ ਨਹੀਂ, ਸਾਡਾ ਇਹਦੇ 'ਚ ਕੋਈ ਕਸੂਰ ਹੈ ਨਹੀਂ, ਕਸੂਰ ਹੀ ਸਾਰਾ ਮੁੰਡਿਆਂ ਦਾ ਹੈਗਾ, ਤੁਸੀਂ ਮੁੰਡਿਆਂ ਨੂੰ ਕਾਲ ਕਰੋ। ਮੁੰਡਿਆਂ ਨੂੰ ਕਾਲ ਕੀਤੀ, ਉਹ ਚੁੱਕਦੇ ਨਹੀਂ ਗੇ।
ਉਹਨਾਂ ਨਾਲ ਮੈਂ ਫੋਨ ਕੀਤਾ, ਕਹਿੰਦਾ ਸਾਡੀ ਇਹਦੇ 'ਚ ਕੋਈ ਗਲਤੀ ਨਹੀਂ, ਮੁੰਡਿਆਂ ਕੋਲ ਦੋ ਦੋ ਆਰਡਰ ਹੁੰਦੇ ਆ, ਤੁਹਾਨੂੰ ਗਲਤ ਆਰਡਰ ਪਕੜਾ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਦਾ ਫੋਨ ਆਇਆ, ਉਹ ਕਹਿ ਰਹੇ ਆ ਕਿ ਕਹਿੰਦੇ ਵੀ ਇਹਦੇ 'ਚ ਸਾਡੇ ਕੋਲ ਪੰਜ ਚਾਰ ਲਿਫਾਫੇ ਹੁੰਦੇ ਆ, ਮੁੰਡੇ ਕੋਈ ਚੁੱਕ ਕੇ ਲੈ ਜਾਂਦੇ ਆ। ਮੈਂ ਉਹਨਾਂ ਤੋਂ ਇੰਨਾ ਵੀ ਪੁੱਛਿਆ ਵੀ ਕਹਿੰਦੇ ਤੁਹਾਡੇ ਜੋ ਪੰਜ ਪੰਜ ਛੇ ਛੇ ਆਰਡਰ ਇਕੱਠੇ ਆਉਂਦੇ ਆ, ਤੁਹਾਡਾ ਕੋਈ ਟੈਗ ਵਗੈਰਾ ਨਹੀਂ ਲੱਗਿਆ ਹੁੰਦਾ ਇਹਦੇ 'ਤੇ ਵੀ ਜਿਸ ਦੇ ਵਿੱਚ ਵੀ ਹੁੰਦਾ ਵੀ ਜਿਸ ਦੇ ਨਾਲ ਵੀ ਤੋਂ ਪਤਾ ਲੱਗੇ ਕਿਸ ਨੂੰ ਕੀ ਖਾਣਾ ਗਿਆ। ਤੇ ਉਹਨਾਂ ਨੇ ਕਿਹਾ ਨਹੀਂ ਨਹੀਂ, ਅਸੀਂ ਇਸ ਤਰ੍ਹਾਂ ਕੋਈ ਟੈਗ ਨਹੀਂ ਲਗਾਉਂਦੇ। ਇਸ ਦਾ ਮਤਲਬ ਤਾਂ ਮੈਂ ਤੁਹਾਨੂੰ ਜੋ ਪਕੜਾ ਦਾਂਗਾ ਤੁਸੀਂ ਉਹੀ ਡਿਲੀਵਰ ਕਰੋਗੇ ਨਾ, ਜੋ ਮੁੰਡੇ ਫੜਾਓ ਡਿਲੀਵਰ ਕਰਨਗੇ, ਉਹਦੇ 'ਚ ਉਹਦਾ ਤਾਂ ਕੋਈ ਕਸੂਰ ਹੀ ਨਹੀਂਗਾ, ਤੇ ਕਸੂਰ ਸਾਰਾ ਉਹ ਹੈ ਤੇ ਸਰ ਸਿੱਟ ਮੁੰਡਿਆਂ ਤੇ ਰਹੇ।
ਇਹ ਪਹਿਲਾਂ ਵੀ ਆਰਡਰ ਕਰਦੇ ਰਹੇ ਹੋ ਇਹਨਾਂ ਤੋਂ ਜੀ?
ਹਾਂ ਬੇਟੇ, ਮੇਰੀ ਬੇਟੀਆਂ ਵਗੈਰਾ ਕਰਦੇ ਰਹਿੰਦੇ ਆਰਡਰ, ਕੋਈ ਦਿੱਕਤ।
ਤੇ ਇਹ ਹੁਣ ਤੁਸੀਂ ਮੰਨ ਲਓ ਕੋਈ ਕੰਪਲੇਂਟ ਹੈਗੀ ਆ, ਕੋਈ ਕੀਤੀ ਹੈਗੀ ਇਹਨਾਂ ਦੇ ਖਿਲਾਫ ਮੰਨ ਲਓ ਸਵੀਗੀ ਤੇ?
ਅਸੀਂ ਨਾ ਸਵਿਗੀ ਤੇ ਕੰਪਲੇਂਟ ਕੀਤੀ ਸੀਗੀ, ਉਹਦੇ ਤੁਹਾਨੂੰ ਸਕਰੀਨਸ਼ਾਟ ਮੈਂ ਸੈਂਡ ਕਰਵਾ ਦਿੰਦਾ। ਉਹਦੇ 'ਚ ਵੀ ਹੈ, ਉਹਦੇ 'ਚ ਜੋ ਹੈਗਾ ਉਹ ਵੀ ਕਹਿੰਦੇ ਵੀ ਅਸੀਂ ਪਾਰਟਨਰ ਨੂੰ ਕਹਾਂਗੇ ਅੱਗੇ ਇਹੋ ਜਿਹੀ ਕੋਈ ਗਲਤੀ ਨਾ ਹੋਵੇ। ਉਹਨਾਂ ਤੋਂ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ ਗਾ।
ਜਿਹੜਾ ਅੱਜ ਨੌਨ ਵੈਜ ਆਇਆ ਸੀਗਾ, ਕੀ ਮਾਮਲਾ ਹੈਗਾ, ਕਿਸ ਤਰ੍ਹਾਂ ਦੇ ਨਾਲ ਉੱਥੇ ਨੌਨ ਵੈਜ ਉਹਨਾਂ ਦੇ ਕੋਲ ਚਲਾ ਗਿਆ ਜੀ?
ਸਰ, ਮੇਰੀ ਨਾ ਦੁਕਾਨ ਤੇ ਵੀ ਰਸ਼ ਸੀ ਸਰ, ਮੇਰੇ ਕੋਲ ਆਰਡਰ ਵੀ 4-5 ਮਤਲਬ ਕਿ ਲਗਾਤਾਰ ਹੀ ਆਏ ਆ। ਪੰਜ ਛੇ ਆਰਡਰਾਂ ਦੇ ਹੋਣ ਦੀ ਵਜ੍ਹਾ ਨਾਲ ਸਰ ਉਹ ਨਾ ਮਤਲਬ ਕਿ ਮਿਸਗਾਈਡ ਹੋ ਚੁੱਕੀ, ਮਤਲਬ ਕਿ ਉਹ ਮੁੰਡਾ ਦੂਜਾ ਆਰਡਰ ਲੈ ਗਿਆ ਜੀ। ਚਲੋ ਇਸ 'ਚ ਮੈਂ ਆਪਦੀ ਵੀ ਗਲਤੀ ਮੰਨਦਾ, ਹੋ ਗਿਆ ਜੀ। ਆਰਡਰ ਜ਼ਿਆਦਾ ਹੋਣ ਕਾਰਨ ਸਰ ਮੈਨੂੰ ਪਤਾ ਨਹੀਂ ਲੱਗਿਆ। ਮੈਂ ਤਾਂ ਉਹਨਾਂ ਕੋਲ ਜਾ ਕੇ ਵੀ ਜੀ ਉਹਨਾਂ ਨੂੰ ਵੀ ਇਹ ਗੱਲ ਕਹੀ ਸੀਗੀ ਸਰ ਕਿ ਮੈਂ ਮਤਲਬ ਬਦਲ ਦਿੰਦਾ ਚੀਜ਼, ਫਿਰ ਉਹ ਮੈਨੂੰ ਕਹਿੰਦੇ ਠੀਕ ਆ ਸਰ, ਫਿਰ ਸਿਸਟਮ ਹੋ ਗਿਆ ਜੀ ਸੈੱਟ। ਇਸ ਕਰਕੇ ਸਰ ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ ਜੀ।
ਅੱਗੇ ਵੀ ਕਦੇ ਇਹੋ ਜਿਹੀ ਕੋਈ ਘਟਨਾ ਹੋਈ?
ਨਹੀਂ ਸਰ, ਫਸਟ ਟਾਈਮ ਹੀ ਹੋਈ ਹੈ। ਮੈਂ 2017 ਤੋਂ ਸਵਿਗੀ ਚਲਾ ਰਿਹਾ, ਕਦੇ ਵੀ ਕੋਈ ਕਸਟਮਰ ਦੀ ਕੰਪਲੇਂਟ ਨਹੀਂ ਆਈ ਕਦੇ। ਇਹ ਪਹਿਲੀ ਵਾਰੀ ਹੋਇਆ ਸਰ। ਮੇਰਾ ਮੁੰਡਾ ਵੀ ਛੁੱਟੀ ਤੇ, ਮੈਂ ਇਕੱਲਾ ਸੀ ਦੁਕਾਨ ਤੇ, ਰਸ਼ ਵੀ ਸੀ, ਤਾਂ ਕਰਕੇ ਗਲਤੀ ਹੋ ਗਈ ਜੀ।
ਤੇ ਕੋਈ ਟੈਗ ਟੂਗ ਦਾ ਕੋਈ ਹੈਗਾ ਵੀ ਟੈਗ ਲਾਉਣਾ ਹੁੰਦਾ ਜਾਂ ਉਸ ਤਰ੍ਹਾਂ?
ਸਰ, ਟੈਗ ਨਹੀਂ ਅਸੀਂ ਲਾ ਰਹੇ ਸੀ, ਇਹ ਗਲਤੀ ਨਾਲ ਹੀ ਹੋ ਗਿਆ ਸਰ। ਆਰਡਰ ਤਾਂ ਸਾਈਡ ਤੇ ਹੀ ਸੀ, ਮਤਲਬ ਪੰਜ ਛੇ ਨਾ ਆਰਡਰ ਰੱਖਤੇ ਸੀ ਇਕੱਠੇ ਕਿਤੇ, ਉਹ ਵਿੱਚ ਆ ਗਏ, ਕਿਉਂਕਿ ਮੇਰੇ ਕੋਲ ਟਾਈਮ ਵਾਈਜ਼ ਵੀ ਹੈਗਾ, ਆਰਡਰ ਪੰਜ ਛੇ ਇਕੱਠੇ ਹੀ ਵੱਜੇ ਸੀ।
ਅੱਗੇ ਤੋਂ ਖਿਆਲ ਰੱਖੋਗੇ?
ਬਿਲਕੁਲ ਜੀ, ਅੱਗੇ ਤੋਂ ਬਿਲਕੁਲ ਪੂਰਾ ਖਿਆਲ ਹੋਊਗਾ ਜੀ। ਮੈਂ ਖੁਦ ਹੁਣ ਉੱਪਰ ਖੜ ਕੇ ਆਰਡਰ ਪੈਕ ਕਰਾਇਆ ਕਰੂੰਗਾ।